ਸਤਨਾਮ ਸਿੰਘ, ਆਪਣੇ ਸ਼ੁਭਮ ਗਾਰਡਨ 50 ਨੰਬਰ ਪਲਾਟ ਦਾ ਜਿਹੜਾ ਕਨੀਗਾ ਮਾਲਕ ਆ, ਤੇ ਸਾਨੂੰ ਜਿਹੜਾ ਕਨੀਗਾ 2 ਸਾਲ ਪਲਾਟ ਖਰੀਦੇ ਨੂੰ ਹੋਏ ਆ, ਤੇ ਉਹ ਅਸੀਂ ਲਗਭਗ 60-65% ਜਿਹੜਾ ਬਣਾ ਲਿਆ। ਤੇ ਇੱਥੇ ਅਸੀਂ ਜਿਹੜਾ ਕਨੀ ਆਪਣੀ ਰਿਹਾਇਸ਼ ਕਰਨੀ ਚਾਹੁੰਦੇ ਆ, ਨਿਆਣੇ ਲਿਆਉਣੇ ਚਾਹੁੰਦੇ ਆ, ਪਰ ਅੱਜ ਤੱਕ ਜਿਹੜਾ ਕਨੀ ਉਹ ਬਿਜਲੀ ਦਾ ਕੋਈ ਜਿਹੜਾ ਕਨੀ ਇੱਥੇ ਪ੍ਰਬੰਧ ਨਹੀਂਗਾ। ਜਦੋਂ ਵੀ ਅਸੀਂ ਜਿਹੜੇ ਕਨੀ ਗੇ ਬਿਜਲੀ ਬੋਰਡ ਜਾਂਦੇ ਆ ਮਾਲ ਮੰਡੀ, ਉਹ ਇਹੋ ਗੱਲ ਗਾੜੀਓਂ ਕਹਿ ਦਿੰਦੇ ਆ ਕਿ ਜਿਹੜੇ ਇਹਨਾਂ ਦੇ ਜਿਹੜੇ ਜਿਨ੍ਹਾਂ ਨੇ ਕਲੋਨੀ ਕੱਟੀ ਆ, ਉਹਨਾਂ ਨੇ ਆਪਣੇ ਜਿਹੜੇ ਕਨੀਗੇ ਪੈਸੇ ਨਹੀਂ ਅਜੇ ਤੱਕ ਜਮ੍ਹਾਂ ਕਰਾਏ। ਉਹ ਪੈਸੇ ਜਮ੍ਹਾਂ ਕਰਾਉਣਗੇ ਤੇ ਉਸ ਤੋਂ ਬਾਅਦ ਚ ਜਿਹੜੇ ਜੇ ਤੁਹਾਨੂੰ ਜਿਹੜੇ ਕਨੀ ਕਨੈਕਸ਼ਨ ਦਿੱਤੇ ਜਾਣਗੇ।
ਜਦੋਂ ਤੁਸੀਂ ਪਲਾਟ ਲਿਆ ਵਾ, ਉਦੋਂ ਉਹਨਾਂ ਨਾਲ ਗੱਲ ਹੋਈ ਸੀ? ਕਿਉਂਕਿ ਉਹਦੇ ਵਿੱਚ ਲਿਖਿਆ ਜਾਂਦਾ ਹੈ ਕਿ ਸਾਰੀ ਇਹਦੀ ਪੇਮੈਂਟ ਬੱਤੀ ਦੀ ਕੁਝ ਵੀ ਆ, ਰਜਿਸਟਰੀ ਦੇ ਵਿੱਚ ਹੀ ਹੁੰਦਾ ਕਿ ਕੋਈ ਲੈਣ ਦੇਣ ਨਹੀਂ ਹੈਗਾ ਕਿਸੇ ਦਾ। ਇਹ ਕੋਈ
ਹਾਂਜੀ, ਲਿਖਿਆ ਜੀ, ਉਹਦੇ ਵਿੱਚ ਸਭ ਕੁਝ ਲਿਖਿਆ ਵਾ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀਗਾ। ਹਾਂਜੀ, ਮਹਾਕਾਲੀ ਡਿਵੈਲਪਰ ਦੇ ਜਿਹੜੇ ਮੈਨੇਜਰ ਸਾਹਿਬ ਨੇ, ਉਹਨਾਂ ਨੇ ਵਿਸ਼ਵਾਸ ਦਵਾਇਆ ਸੀਗਾ ਕਿ ਤੁਹਾਨੂੰ 6 ਮਹੀਨਿਆਂ ਦੇ ਵਿੱਚ ਵਿੱਚ ਜਿਹੜੇ ਕਿ ਨਹੀਂ ਉਹ ਬੱਤੀ ਮਿਲ ਜਾਣੀ। ਅਸੀਂ ਉਸ ਵਿਸ਼ਵਾਸ ਦਾ ਕਰਕੇ ਜਿਹੜਾ ਕਿ ਨਹੀਂ ਫਿਰ ਮਕਾਨ ਬਣਾਉਣਾ ਚਾਲੂ ਕਰ ਦਿੱਤਾ, ਪਰ ਅੱਜ ਤੱਕ ਜਿਹੜਾ ਕਿ ਨਹੀਂ ਗਿਆ ਉਹ ਸਾਨੂੰ ਕੋਈ ਲਾਈਟ ਨਹੀਂ, ਕੋਈ ਡਿਵੈਲਪਮੈਂਟ ਨਹੀਂ, ਕੋਈ ਦੂਜੇ ਨਹੀਂ। ਸਭ ਜਿਹੜੀਆਂ ਕਿ ਨਹੀਂ ਗੀਆਂ ਕੰਧਾਂ ਟੁੱਟੀਆਂ ਵਾ, ਪਾਰਕ ਖਰਾਬ ਆ। ਇੱਥੇ ਸਾਨੂੰ ਜਿਹੜਾ ਕਿ ਨਹੀਂ ਇਹ ਵੀ ਡਰ ਆ ਵੀ ਰਾਤ ਬਰਾਤੇ ਕੋਈ ਇੱਧਰੋਂ ਉੱਧਰੋਂ ਆਣ ਕੇ ਕੋਈ ਸਾਡਾ ਹੀ ਨਾ ਨੁਕਸਾਨ ਕਰ ਜਾਵੇ ਜਦੋਂ ਅਸੀਂ ਇੱਥੇ ਕਿਤੇ ਆਉਂਦੇ ਆ। ਤੇ ਸਾਡੀ ਤੇ ਸਾਰਿਆਂ ਦੀ ਇਹੋ ਮੰਗ ਆ ਕਲੋਨੀ ਵਾਲਿਆਂ ਦੀ ਕਿ ਜਿਹੜਾ ਕਿ ਨਹੀਂ ਗਾ ਛੇਤੀ ਤੋਂ ਛੇਤੀ ਸਾਨੂੰ ਜਿਹੜੀ ਕਿ ਨਹੀਂ ਉਹ ਬੱਤੀ ਦਿੱਤੀ ਜਾਵੇ।
ਮਾਲਕ ਕੌਣ ਸੀਗੇ ਜਿਹੜੇ ਮਹਾਕਾਲੀ ਦੇ, ਜਿਨ੍ਹਾਂ ਨਾਲ ਤੁਹਾਡੀ ਗੱਲ ਹੋਈ ਸੀ?
ਮਹਾਕਾਲੀ ਦੇ ਡਿਵੈਲਪਰ ਦੇ ਜਿਹੜੇ ਆ ਕਨੀ ਗਾੜੀ ਕਰਿੰਦੇ ਆ ਸਤੀਸ਼ ਜਿੰਦਲ ਜੀ, ਉਹਨਾਂ ਨੇ ਗਾੜੀ ਜਿਹੜਾ ਕਿ ਨਹੀਂ ਆਪਣੇ ਮੈਨੇਜਰ ਸਾਹਿਬ ਭਾਲੇ ਆ। ਹਾਂਜੀ, ਤੇ ਉਹ ਸਾਨੂੰ ਜਦੋਂ ਉਹ ਮਿਲੇ ਸੀਗੇ ਤੇ ਉਹਨਾਂ ਨੇ ਸਾਨੂੰ ਇਹ ਕਿਹਾ ਸੀਗਾ ਵੀ ਇੱਥੇ ਸਾਡੇ ਕੋਲੋਂ ਜਿਹੜੀ ਕਿ ਨਹੀਂ ਪਹਿਲੋਂ NOC ਲੈਣੀ ਤੁਹਾਨੂੰ ਪਊਗੀ, ਜੇ ਤੁਹਾਂ ਸਾਡੇ ਕੋਲੋਂ ਨਾ ਲਈ ਤੇ ਅਸੀਂ ਤੁਹਾਡਾ ਜਿਹੜਾ ਕਿ ਨਹੀਂ ਮਟੀਰੀਅਲ ਫਿਰ ਅੰਦਰ ਨਹੀਂ ਜਾਣ ਦਿਆਂਗੇ। ਤੇ ਫਿਰ ਉਹ ਜਿਹਨਾਂ ਕੋਲ ਅਸੀਂ ਪਲਾਟ ਖਰੀਦਿਆ, ਉਹਨਾਂ ਨੇ ਇਹਨਾਂ ਨੂੰ ਪੈਸੇ ਦੇ ਕੇ NOC ਲਈ ਤੇ ਫਿਰ ਅਸੀਂ ਜਿਹੜੀ ਕਿ ਨਹੀਂ ਰਜਿਸਟਰੀ ਕਰਾਈ।
ਹੁਣ ਤੁਹਾਨੂੰ ਕੋਈ ਲਾਈਟ, ਪਾਣੀ, ਸੜਕਾਂ, ਕੁਛ ਇਸ ਤਰ੍ਹਾਂ ਕਿਸ ਤਰ੍ਹਾਂ ਦਾ ਕੁਛ ਹੈਗਾ, ਡਿਵੈਲਪਮੈਂਟ ਹੋਈ ਹੁਣ ਤੱਕ?
ਕੁਛ ਨਹੀਂ ਹੋਇਆ ਜੀ, ਕੋਈ ਨਹੀਂ, ਨਾ ਕੋਈ ਸੜਕ ਬਣੀ ਆ, ਨਾ ਕੋਈ ਸੀਵਰੇਜ ਆ, ਨਾ ਕੋਈ ਕੁਛ, ਸਭ ਟੁੱਟੀਆਂ ਜੀ।
ਤੁਸੀਂ ਗੱਲ ਕਰਨੀ ਚਾਹੀ ਇਹਨਾਂ ਨਾਲ, ਓਨਰਾਂ ਨਾਲ, ਉਹਨਾਂ ਕੋਈ ਜਵਾਬ ਦਿੱਤਾ?
ਹਾਂਜੀ, ਇਹਨਾਂ ਦੇ ਜਿਹੜੇ ਸਤੀਸ਼ ਜਿੰਦਲ ਜੀ ਆ, ਉਹ ਸਾਨੂੰ ਮਿਲੇ ਸੀ ਕਿ ਉਹਨਾਂ ਨੇ ਵਿਸ਼ਵਾਸ ਦਵਾਇਆ ਸੀਗਾ ਵੀ ਅਸੀਂ ਜਿਹੜਾ ਕਿ ਨਹੀਂ ਛੇਤੀ ਤੋਂ ਛੇਤੀ ਤੁਹਾਡਾ ਮਸਲਾ ਹੱਲ ਕਰ ਦਾਂਗੇ, ਲਾਈਟ ਦਵਾ ਦਾਂਗੇ।
ਕਿੰਨੀ ਦੇਰ ਪਹਿਲੇ, ਕਿੰਨੀ ਦੇਰ ਪਹਿਲੇ?
ਇਸ ਗੱਲ ਨੂੰ ਵੀ ਲਗਭਗ ਜਿਹੜਾ ਕਿ ਨਹੀਂ 6 ਮਹੀਨੇ ਹੀ ਹੋ ਚੱਲੇ ਆ ਜੀ।
ਤੇ ਹੁਣ ਤੱਕ ਕੋਈ ਕੰਮ ਹੋਇਆ?
ਨਹੀਂ, ਕੁਛ ਨਹੀਂ ਹੋਇਆ ਜੀ, ਉਸੇ ਤਰ੍ਹਾਂ ਹੀ।
ਕੀ ਲੱਗਦਾ ਆਉਣ ਵਾਲੇ ਸਮੇਂ 'ਚ ਕੋਈ ਹੋਰ ਟਾਈਮ ਦਿੱਤਾ ਕਿ ਹੋਏਗਾ ਕਿ ਨਹੀਂ ਹੋਏਗਾ?
ਸਾਨੂੰ ਤਾਂ ਲੱਗਦਾ ਇਸ ਤਰ੍ਹਾਂ ਹੀ ਵੀ ਇਹਨਾਂ ਨੇ ਸਾਨੂੰ ਟਾਲ ਮਟੋਲੀ ਜਿਹੜਾ ਕਿ ਨਹੀਂ ਉਹ ਕਰਨਾ।
ਤੇ ਜਿਹੜੇ ਹੁਣ ਤੁਹਾਡੇ ਪੈਸੇ ਲੱਗੇ ਆ ਜਿੰਨੇ ਪਲਾਟਿੰਗ ਦੇ, ਕੀ ਸਮਝਦੇ ਹੋ?
ਉਹ ਤੇ ਸਾਡੇ ਜਿਹੜੇ ਕਿ ਨਹੀਂ, ਅਸੀਂ ਤੇ ਹੁਣ ਜਿਹੜਾ ਕਿ ਨਹੀਂ ਇਹ ਸੋਚਦੇ ਆ ਵੀ ਗਲਤ ਥਾਂ ਤੇ ਪੈਸੇ ਲਾ ਲਏ, ਸਾਨੂੰ ਜਿਹੜੇ ਕਿ ਨਹੀਂ ਸੋਚ ਸਮਝ ਕੇ ਲਾਉਣੇ ਚਾਹੀਦੇ, ਪਰ ਅਸੀਂ ਇਹਨਾਂ ਦੇ ਬਿਹਾਫ ਤੇ ਵੀ 6 ਮਹੀਨਿਆਂ 'ਚ ਇੱਥੇ ਲਾਈਟ ਮਿਲ ਜਾਣੀ, ਪਰ ਨਹੀਂ ਮਿਲੀ।
ਆਪਣਾ ਨਾਮ ਦੱਸ ਕੇ ਤੇ ਇਨਕਲੇਵ ਦਾ ਨਾਮ।
ਹਾਂਜੀ, ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ। ਇਹਦਾ ਨਾਮ ਹੈ, ਕਲੋਨੀ ਦਾ ਨਾਮ ਹੈ ਸ਼ੁਭਮ ਇਨਕਲੇਵ।
ਕੀ ਪ੍ਰੋਬਲਮਸ ਆ ਰਹੀਆਂ ਤੁਹਾਨੂੰ ਜਿਹੜੀਆਂ ਸ਼ੁਭਮ ਇਨਕਲੇਵ 'ਚ?
ਪ੍ਰੋਬਲਮਸ ਇਹ ਆ ਰਹੀਆਂ ਜੀ, ਇਹ ਪੁੱਡਾ ਅਪਰੂਵਡ ਕਲੋਨੀ ਹੈਗੀ ਹੈ ਤੇ 2006 ਦੇ ਵਿੱਚ ਅਪਰੂਵ ਹੋਈ ਹੈ, ਲਾਇਸੈਂਸ 2006 ਦਾ ਹੈ। ਉਸ ਤੋਂ ਬਾਅਦ ਇਹਨਾਂ ਨੇ ਮਤਲਬ ਕੰਪਲੀਸ਼ਨ ਤੋਂ ਬਿਨਾਂ ਹੀ ਹੈਂਡਓਵਰ ਕਰਤੀ ਇਹਨਾਂ ਨੂੰ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਨੂੰ। ਅਸੀਂ ਪਲਾਟ ਲਏ ਨੂੰ ਸਾਨੂੰ ਮਤਲਬ 12-12, 13-13 ਸਾਲ ਹੋ ਗਏ, ਇੱਥੇ ਅਜੇ ਤੱਕ ਬਿਜਲੀ ਨਹੀਂ ਮਿਲ ਰਹੀ।
ਕਿੰਨਾ ਲੋਕਾਂ ਕੋਲੋਂ ਤੁਸੀਂ ਕਲੋਨੀ ਲਈ ਸੀ? ਕੋਈ ਓਨਰ ਆ ਕਿ ਜਾਂ ਕੋਈ ਕੰਪਨੀ ਨੂੰ ਜਿਹੜਾ ਇਹ ਦਿੱਤਾ ਗਿਆ ਪ੍ਰੋਜੈਕਟ?
ਇਹ ਮਹਾਕਾਲੀ ਡਿਵੈਲਪਰਸ ਪ੍ਰਾਈਵੇਟ ਲਿਮਟਿਡ ਦਿੱਲੀ ਦੀ ਕੰਪਨੀ ਹੈ ਜੀ। ਉਹਨਾਂ ਕੋਲੋਂ ਉਹਨਾਂ ਨੇ ਸਾਨੂੰ ਰਜਿਸਟਰੀ ਕਰਕੇ, ਉਹਨਾਂ ਨਾਲ ਰਜਿਸਟਰੀ ਹੋਈ ਹੈ, ਉਹਨਾਂ ਕੋਲੋਂ ਅਸੀਂ ਖਰੀਦੀ ਹੈ। ਉਹਦੇ ਵਿੱਚ ਰਜਿਸਟਰੀ 'ਚ ਬਕਾਇਦਾ ਲਿਖਿਆ ਹੈਗਾ ਵੀ ਸਾਰੀਆਂ ਜਿਹੜੀਆਂ ਸਹੂਲਤਾਂ ਅਸੀਂ ਦੇਣ ਦੇ ਪਾਬੰਦ ਹੋਵਾਂਗੇ। ਤੇ ਇੱਥੇ ਹੁਣ ਮਤਲਬ ਮੇਨ ਜਿਹੜੀ ਸਹੂਲਤ ਆ ਬਿਜਲੀ, ਉਹਦਾ ਇਹ ਸੁਣਨ 'ਚ ਆ ਰਿਹਾ ਕਿ ਇਹਨਾਂ ਨੇ ਜਿੰਨਾ ਵੀ ਉਹਨਾਂ ਨਾਲ ਕੰਟੈਕਟ ਕੀਤਾ ਸੀਗਾ ਡਿਪਾਰਟਮੈਂਟ ਬਿਜਲੀ ਨਾਲ, ਉਹਨਾਂ ਨੂੰ ਉਹਨਾਂ ਨੇ ਓਨੇ ਪੈਸੇ ਨਹੀਂ ਦਿੱਤੇ, ਗ੍ਰਾਂਟ ਨਹੀਂ ਦਿੱਤੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਪਲਾਟ ਲੈਣ ਨੂੰ?
ਸਾਨੂੰ 12-13 ਸਾਲ ਹੋ ਗਏ।
ਤੇ 12-13 ਸਾਲ ਚ ਹੁਣ ਤੱਕ ਤੁਹਾਨੂੰ ਕੱਲੀ ਬੱਤੀ ਦੀ ਪ੍ਰੋਬਲਮ ਆ ਰਹੀ ਹੈ ਕਿ ਕੋਈ ਸੀਵਰੇਜ, ਪਾਣੀ ਦੀ, ਕੋਈ ਇਸ ਤਰ੍ਹਾਂ ਦਾ ਸੜਕਾਂ ਦੀ?
ਇੱਦਾਂ ਨਾ ਹੀ ਅਸੀਂ ਤਾਂ ਜੇ ਬਣਾਉਣ ਬਾਰੇ ਸੋਚਿਆ ਨਹੀਂ ਹੈ। ਇਹ ਜਿਹੜੇ ਸਾਡੇ ਨੇੜੇ ਤੇੜੇ ਦੇ ਦੂਜੇ ਕੋਲ ਹੈਗੇ ਨੇ ਇੱਥੋਂ ਦੇ ਵਸਨੀਕ, ਉਹ ਬਣਾ ਰਹੇ ਨੇ। ਉਹਨਾਂ ਤੋਂ ਜਦੋਂ ਅੱਗੇ ਦੇਖੀਦਾ ਵੀ ਬਿਜਲੀ ਨਹੀਂ ਇੱਥੇ ਮਿਲ ਰਹੀ, ਅਸੀਂ ਜਦੋਂ ਪਲਾਟ ਵੇਚਣਾ ਚਾਹੁੰਦੇ ਹਾਂ, ਉਹ ਪਲਾਟ ਵਿਕਦਾ ਹੀ ਨਹੀਂ ਹੈ, ਕਿਉਂਕਿ ਜਦੋਂ ਲੋਕੀ ਇੱਥੇ ਆ ਕੇ ਪੁੱਛਦੇ ਇੱਥੇ ਬਿਜਲੀ ਹੈ ਨਹੀਂ ਹੈ। ਤੇ ਹੈਰਾਨੀ ਦੀ ਗੱਲ ਇਹ ਆ ਕਿ ਜਦੋਂ ਹੁਣ ਸਰਕਾਰ ਜਿਹੜੀ ਆ, ਪੰਜਾਬ ਸਰਕਾਰ ਨੇ ਪਿੱਛੇ ਜਿਹੇ ਮਤਲਬ ਅਨਅਧਿਕਾਰਤ ਕਲੋਨੀਆਂ, ਜਿੱਥੇ ਕਿ ਕੋਈ ਲੈਣਾ ਦੇਣਾ ਅਪਰੂਵਲ ਦਾ ਉੱਥੇ ਵੀ ਬਿਨਾਂ ਐਨਓਸੀ ਤੋਂ ਰਜਿਸਟਰੀਆਂ ਕੀਤੀਆਂ ਨੇ, ਇੱਕ ਬਿਜਲੀ ਦਿੱਤੀ ਹੈ। ਤੇ ਸਾਡੀ ਇੱਕ ਅਪਰੂਵਡ ਹੋਣ ਦੇ ਨਾਤੇ, ਪੁੱਡਾ ਅਪਰੂਵਡ ਹੋਣ ਦੇ ਨਾਤੇ, ਮਿਊਨਿਸਪਲ ਕਾਰਪੋਰੇਸ਼ਨ ਅਪਰੂਵਡ ਹੋਣ ਦੇ ਨਾਤੇ ਇੱਥੇ ਅਜੇ ਤੱਕ ਬਿਜਲੀ ਦੀ ਸਹੂਲਤ ਹੀ ਨਹੀਂ ਹੈਗੀ। ਇੱਕ ਬੰਨੇ ਤਾਂ ਸਰਕਾਰ ਜ਼ੋਰ ਲਾਉਂਦੀ ਆ ਵੀ ਸਾਰੇ ਜਿੰਨੇ ਲੋਕ ਆ ਅਪਰੂਵਡ ਕਲੋਨੀਆਂ ਦੇ ਵਿੱਚ ਆਪਣੇ ਘਰ ਬਣਾਉਣ, ਉਹਨਾਂ ਨਾਲ ਕੋਈ ਧੋਖਾ ਨਾ ਆਵੇ, ਉਹਨਾਂ ਨੂੰ ਵਧੀਆ ਡਿਵੈਲਪਮੈਂਟ ਮਿਲੇ, ਸਹੀ ਪਾਰਕਿੰਗ, ਸਹੀ ਉਹਨਾਂ ਨੂੰ ਓਪਨ ਸਪੇਸਿਸ ਮਿਲਣ। ਪਰ ਦੂਜੇ ਪਾਸੇ ਤੁਸੀਂ ਇਹ ਵੇਖੋ ਵੀ ਇਹ ਹੁਣ ਤੁਸੀਂ ਇੱਥੇ ਆਏ ਹੋ, ਸਾਰੇ ਵਿਚਾਰੇ ਇਹ ਲੋਕ ਵੀ ਇਕੱਠੇ ਹੋਏ ਨੇ, ਅਜੇ ਤੱਕ ਇੱਥੇ ਬਿਜਲੀ ਨਹੀਂ ਮਿਲ ਰਹੀ।
ਬਿਜਲੀ ਡਿਪਾਰਟਮੈਂਟ ਇਹ ਕਹਿੰਦਾ ਸਾਡੀ ਜਿੰਨਾ ਚਿਰ ਜਿੰਨਾ ਇਹਨਾਂ ਨੇ ਫਿਕਸ ਕੀਤਾ ਉਹ ਨਹੀਂ ਅਮਾਉਂਟ ਨਹੀਂ ਜਮ੍ਹਾਂ ਕਰਾਉਣਗੇ, ਓਨਾ ਚਿਰ ਬਿਜਲੀ ਨਹੀਂ ਮਿਲੇਗੀ।
ਜਦੋਂ ਤੁਸੀਂ ਪਲਾਟ ਲਏ ਸੀ, ਉਦੋਂ ਸਾਰੀ ਕੋਈ ਗੱਲ ਹੋਈ ਸੀ ਤੁਹਾਨੂੰ ਬਿਜਲੀ ਦਿੱਤੀ ਜਾਏਗੀ, ਪਾਣੀ ਦਿੱਤਾ ਜਾਏਗਾ?
ਹਾਂਜੀ, ਰਜਿਸਟਰੀ 'ਚ ਲਿਖਿਆ।
ਸਾਰੀ ਕਲੋਨੀ ਜਿਹੜੀ ਅਪਰੂਵਡ ਆ, ਕੋਈ ਉਹਦੇ ਤੇ ਲੋਨ ਜਾਂ ਕੋਈ ਇਸ ਤਰ੍ਹਾਂ ਦਾ ਹੈਗਾ?
ਰਜਿਸਟਰੀ 'ਚ ਲਿਖੀ
ਰਜਿਸਟਰੀ 'ਚ ਸਭ ਕੁਝ ਲਿਖਿਆ ਹੁੰਦਾ ਜੀ।
ਤੇ ਹੁਣ ਕਿੰਨਾ ਚਿਰ ਹੋ ਗਿਆ ਹੁਣ ਜਿਹੜਾ ਹਾਲੇ ਤੱਕ ਕੋਈ ਬੱਤੀ ਦਾ ਕੋਈ, ਅਗਰ ਤੁਸੀਂ ਕਿਸੇ ਅਧਿਕਾਰੀ ਨਾਲ ਜਾਂ ਓਨਰਾਂ ਨਾਲ ਗੱਲ ਕੀਤੀ ਹੈ ਜੀ?
ਇਹ ਇਹਨਾਂ ਨੇ ਕੀਤੀ ਆ, ਆਪਣੇ ਸਤਨਾਮ ਸਿੰਘ ਹੋਣਾ। ਮੈਂ ਡਾਇਰੈਕਟ ਕਿਸੇ ਅਧਿਕਾਰੀ ਜਾਂ ਕਿਸੇ ਨੂੰ ਨਹੀਂ ਮਿਲਿਆ।
ਕਿੰਨੀ ਕੁ ਜ਼ਮੀਨ ਹੈ, ਕਿੰਨੇ ਏਕੜ 'ਚ ਹੈ?
ਇਹ 9.99 ਸਮਥਿੰਗ, 10 ਏਕੜ ਤੋਂ ਥੱਲੇ ਹੀ ਹੈ।
ਤੇ ਜਿੰਨੇ ਕੁ ਲੋਕਾਂ ਨੇ ਪਲਾਟ ਲਏ ਆ, ਕੀ ਉਹਨਾਂ ਨੂੰ ਕੋਈ ਸੁੱਖ ਸੁਵਿਧਾਵਾਂ ਆ ਰਹੀਆਂ ਕਿ ਨਹੀਂ, ਮੁਸ਼ਕਲ ਆ ਰਹੀ ਹੈ?
ਮੁਸ਼ਕਲ ਆ ਰਹੀ, ਮੁਸ਼ਕਲ ਤਾਂ ਹੈ ਜੀ, ਜਦੋਂ ਬਿਜਲੀ ਨਹੀਂ ਤਾਂ ਉਹ ਜੇ ਕਿਸੇ ਨੇ ਬਿਲਡਿੰਗ ਬਣਾਉਣੀ ਆ, ਮਕਾਨ ਬਣਾਉਣਾ, ਉਹਨੂੰ ਪਾਣੀ ਦੀ ਤੇ ਜ਼ਰੂਰਤ ਹੈ, ਬਿਜਲੀ ਦੀ ਜ਼ਰੂਰਤ ਹੈ। ਜਦੋਂ ਬਿਜਲੀ ਨਹੀਂ ਹੈਗੀ, ਉਹ ਸਬਮਰਸੀਬਲ ਪੰਪ ਉਹਦਾ ਕਿਵੇਂ ਚੱਲੇਗਾ?
ਕੀ ਲੱਗਦਾ ਕਿ ਤੁਹਾਡੇ ਨਾਲ ਜਿਹੜਾ ਇਨਸਾਫ ਹੋਇਆ ਕਿ ਜਾਂ ਕੋਈ
ਧੋਖਾ ਹੋਇਆ ਜੀ, ਇਨਸਾਫ ਕਾਹਦਾ ਹੋਇਆ?
ਧੋਖਾ ਜੀ, ਬਹੁਤ ਵੱਡਾ ਧੋਖਾ।
ਕਿਉਂਕਿ ਅਸੀਂ ਹੁਣ ਜਿਹੜੇ ਜਦੋਂ ਦਾ ਪਲਾਟ ਖਰੀਦਿਆ, ਉਹ ਸਾਡਾ ਤਾਂ ਇੱਥੇ ਹੁਣ ਕੋਈ ਖਰੀਦਣ ਨੂੰ ਤਿਆਰ ਹੀ ਨਹੀਂ, ਉਹ ਸਾਡੇ ਪੈਸੇ ਫਾਲਤੂ ਗਏ ਸਾਡੀ।
ਕੱਲ ਨੂੰ ਤੁਸੀਂ ਖਰੀਦਿਆ ਤੇ ਹੈ, ਵੇਚਣ ਵਾਸਤੇ ਵੀ ਗੱਲ ਕਰਦੇ ਤੇ ਕੋਈ ਲਏਗਾ ਜਾਂ ਲੈਂਦਾ?
ਵੇਚਣ ਲਈ ਤਾਂ ਅਸੀਂ ਬੜੇ ਚਿਰ ਦੇ ਕਹਿਣ ਡਏ, ਲੈਂਦਾ ਹੀ ਕੋਈ ਨਹੀਂ।
ਖਰੀਦਦਾਰ ਨਹੀਂ ਮਿਲ ਰਿਹਾ।
ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਮੰਗ ਤੇ ਇਹੀ ਕਰਦੇ ਆ ਵੀ ਇੱਥੇ ਸਾਡੇ ਤਰ੍ਹਾਂ ਹੋਰ ਵੀ ਬੜੇ ਪੜ੍ਹੇ ਲਿਖੇ ਤੇ ਸੂਝਵਾਨ ਲੋਕ ਹੈ, ਉਹਨਾਂ ਨੇ ਕਲੋਨੀ ਦੇਖ ਕੇ ਵੀ ਅਪਰੂਵਡ ਕਲੋਨੀ ਹੈ, ਆਪੋ ਆਪਣੇ ਇੱਥੇ ਪਲਾਟ ਖਰੀਦੇ ਨੇ ਤੇ ਹੁਣ ਉਹਨਾਂ ਨੂੰ ਸਾਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ। ਮੇਨ ਬਿਜਲੀ ਦੀ ਮਿਲਣੀ ਚਾਹੀਦੀ, ਡਿਵੈਲਪਮੈਂਟ ਹੋਣੀ ਚਾਹੀਦੀ। ਤੇ ਕਿੱਦਾਂ ਵੇਖੋ ਆਸੇ-ਪਾਸੇ ਘਾਹ ਉੱਗਿਆ, ਕਾਂਗਰਸ ਘਾਹ ਆ ਜਿਹਦੇ ਨਾਲ ਇੰਨੀ ਐਲਰਜੀ ਹੁੰਦੀ ਹੈ।
ਸੜਕਾਂ ਦੀ ਪੋਜੀਸ਼ਨ ਮਾੜੀ ਹੈ।
ਇੱਥੇ ਮੇਰਾ ਖਿਆਲ ਕਦੀ ਕਿਸੇ ਨੇ ਕੋਈ ਮਾਲੀ ਨਹੀਂ ਰੱਖਿਆ। ਆ ਤੁਸੀਂ ਆ ਓਪਨ ਪਾਰਕ ਬਹੁਤ ਵੱਡਾ, ਟੈਂਕੀ ਬੜੇ ਚਿਰ ਦੀ ਖੜੀ ਹੈ, ਇਹਨੂੰ ਕਦੀ ਕਿਸੇ ਨੇ ਮਤਲਬ ਇਹ ਕੋਈ ਵਾਲੀ ਵਾਰਸ ਹੀ ਨਹੀਂ ਇਹਦਾ।
ਮੇਰਾ ਨਾਮ ਧਰਮ ਸਿੰਘ ਹੈ ਜੀ ਔਰ ਇਹ ਸ਼ੁਭਮ ਗਾਰਡਨ ਸਾਡੀ ਜਿਹੜੀ ਕਲੋਨੀ ਜਿੱਥੇ ਤੁਸੀਂ ਆਏ ਜੀ, ਸਭ ਤੋਂ ਪਹਿਲਾਂ ਤੁਹਾਡਾ ਮੈਂ ਸਵਾਗਤ ਕਰਦਾ ਮੀਡੀਆ ਦਾ ਕਿ ਤੁਸੀਂ ਇਸ ਕਲੋਨੀ ਦੀ ਆਵਾਜ਼ ਨੂੰ ਸੁਣ ਕੇ, ਲੋਕਾਂ ਦੀ ਆਵਾਜ਼ ਨੂੰ ਸੁਣ ਕੇ ਆਏ ਜੇ ਔਰ ਸਾਡੇ ਦੁੱਖ ਨੂੰ ਤੁਸੀਂ ਸੁਣਨ ਆਏ ਜੇ। ਮੈਂ ਤੁਹਾਡਾ ਜੀ ਆਇਆਂ ਆਖਦਾ ਤੁਹਾਨੂੰ ਸਾਰਿਆਂ ਨੂੰ।
ਕੀ ਮੁਸ਼ਕਲਾਂ ਆ ਰਹੀਆਂ ਜੀ?
ਮੁਸ਼ਕਲਾਂ ਸਾਨੂੰ ਵੀ ਜੀ ਮੁਸ਼ਕਲਾਂ ਇੱਥੇ ਇਹ ਪੁੱਛੋ ਵੀ ਕਿਹੜੀ ਮੁਸ਼ਕਲ ਨਹੀਂ ਹੈ ਇੱਥੇ ਕਲੋਨੀ ਦੇ ਵਿੱਚ। ਹਰ ਇੱਕ ਮੁਸ਼ਕਲ ਹੀ ਮੁਸ਼ਕਲ ਜੀ। ਇੱਥੇ ਐਂਟਰੈਂਸ ਜਿਹੜੀ ਸਾਡੀ ਆ, ਉਹ ਤੁਸੀਂ ਦੇਖੋ ਸਾਰੀ ਪੁੱਟੀ ਹੋਈ ਆ ਰੋਡ। ਔਰ ਇੱਥੇ ਜਿਹੜੀਆਂ ਰਜਿਸਟਰੀਆਂ ਜਿੰਨੀਆਂ ਵੀ ਹੋਈਆਂ ਤਕਰੀਬਨ ਜਿਹੜੇ ਜਿੰਦਲ ਜੀ ਨੇ ਦੁਆਰਾ ਕੀਤੀਆਂ ਗਈਆਂ ਰਜਿਸਟਰੀਆਂ ਮਹਾਕਾਲੀ ਡਿਵੈਲਪਰ ਵੱਲੋਂ, ਉਹ ਹਰ ਇੱਕ ਰਜਿਸਟਰੀ ਦੇ ਵਿੱਚ ਲਿਖਿਆ ਗਿਆ ਵਾ ਕਿ ਜਿੰਨਾ ਵੀ ਕੰਮ ਆ ਸੀਵਰੇਜ ਦਾ, ਪਾਣੀ ਦਾ, ਜਿੰਨਾ ਵੀ ਬਿਜਲੀ ਦਾ ਔਰ ਸੜਕਾਂ ਦਾ ਕੰਮ ਜਿੰਨਾ ਸਾਰਾ ਵੀ ਉਹ ਜ਼ਿੰਮੇਵਾਰ ਇਹ ਆ ਕੰਪਨੀ ਬਣਾ ਕੇ ਦੇਣ ਵਾਸਤੇ। ਔਰ ਅਸੀਂ ਉਸ ਸੋਚ ਨੂੰ ਲੈ ਕੇ ਆਏ ਸੀਗੇ ਰਜਿਸਟਰੀ ਤੇ, ਜਦੋਂ ਅਸੀਂ ਪੜ੍ਹਿਆ, ਜਦੋਂ ਰਜਿਸਟਰੀਆਂ ਤੇ ਪੜ੍ਹਿਆ ਕਿ ਵਾਕਿਆ ਹੀ ਕਲੋਨੀ ਵਧੀਆ ਆ, ਪੁੱਡਾ ਇੰਪਰੂਵਡ ਆ, ਤਾਂ ਅਸੀਂ ਸਾਰਿਆਂ ਨੇ, ਅਸੀਂ ਮੁਲਾਜ਼ਮ ਆ ਔਰ ਅਸੀਂ ਸਾਰਿਆਂ ਨੇ ਆਪਣੀ ਪੂੰਜੀ ਜਿਹੜੀ ਸਾਡੀ ਜੀਪੀਐਫ ਹੁੰਦੇ ਆ ਜਾਂ ਸਾਡੇ ਖਾਤੇ ਜਮ੍ਹਾਂ ਪੈਸੇ ਹੁੰਦੇ ਆ, ਉਹ ਅਸੀਂ ਕਢਵਾ ਕੇ ਔਰ ਬੈਂਕ ਕੋਲੋਂ ਲੋਨ ਲੈ ਕੇ, 40 ਲੱਖ ਰੁਪਇਆ ਲੋਨ ਲੈ ਕੇ, ਕਰਜ਼ਾ ਲੈ ਕੇ ਅਸੀਂ ਇਹਨਾਂ ਇਮਾਰਤਾਂ ਨੂੰ ਆਪਣੇ ਜਨਰੇਟਰ ਲਿਆ ਕੇ ਚਲਾ ਕੇ ਉਹਨਾਂ ਨੂੰ ਅਸੀਂ ਆਪਣੀਆਂ ਕੋਠੀਆਂ ਜਿੰਨੀਆਂ ਵੀ ਹੋਈਆਂ ਤਿਆਰ ਕੀਤਾ। ਔਰ ਸਾਨੂੰ ਉਹ ਤੋਂ ਬਾਅਦ ਜਦੋਂ ਅਸੀਂ ਮੀਟਰਾਂ ਦੀ ਵਾਰੀ ਆਈ, ਬਾਰ-ਬਾਰ ਅਸੀਂ ਬਿਜਲੀ ਬੋਰਡ ਦੇ ਦਫ਼ਤਰਾਂ 'ਚ ਜਾਂਦੇ ਰਹੇ ਔਰ ਉੱਥੇ ਟੈਂਪਰੇਰੀ ਮੀਟਰਾਂ ਦੀ ਅਸੀਂ ਲਵਾਉਣ ਦੀ ਅਸੀਂ ਉਹਨਾਂ ਨੂੰ ਕਹਿੰਦੇ ਰਹੇ, ਗੁਜ਼ਾਰਿਸ਼ ਕਰਦੇ ਰਹੇ ਕਿ ਸਾਡੇ ਟੈਂਪਰੇਰੀ ਮੀਟਰ ਸਾਨੂੰ ਕਨੈਕਸ਼ਨ ਦਿੱਤੇ ਜਾਣ। ਔਰ ਬਾਰ-ਬਾਰ ਜਾਣ ਦੇ ਬਾਵਜੂਦ ਵੀ ਸਾਨੂੰ ਉੱਥੇ ਕਨੈਕਸ਼ਨ ਕੋਈ ਨਹੀਂ ਮਿਲਿਆ ਟੈਂਪਰੇਰੀ। ਔਰ ਅਸੀਂ ਆਪਣੇ ਜਨਰੇਟਰਾਂ ਦੇ ਨਾਲ ਔਰ ਆਪਣੇ ਜਿਸ ਤਰ੍ਹਾਂ ਵੀ ਸਾਡਾ ਸੋਰਸ ਬਣਿਆ ਜਨਰੇਟਰ ਜਾਂ ਜਿਸ ਤਰ੍ਹਾਂ ਵੀ ਅਸੀਂ ਕਰਦੇ ਰਹੇ ਉਹਨੂੰ, ਤੇ ਅਸੀਂ ਉਹਨਾਂ ਨੂੰ ਚੀਜ਼ਾਂ ਨੂੰ ਡਿਵੈਲਪ ਕੀਤਾ। ਔਰ ਉਸ ਤੋਂ ਬਾਅਦ ਦੇਖੋ ਕਿ ਸਾਡੇ ਨਾਲ ਇੱਥੇ ਬੈਂਕ ਮੈਨੇਜਰ ਵੀ ਸਾਡੇ ਨਾਲ ਨੇ, ਇਹਨਾਂ ਨੂੰ ਪਤਾ ਕਿ ਜਿਹੜਾ ਅਸੀਂ ਕਰਜ਼ਾ ਲੈਂਦੇ ਹਾਂ, ਹਾਊਸ ਲੋਨ ਲੈਂਦੇ, ਜਿਹੜਾ ਆਪਾਂ ਘਰ ਦਾ ਕਰਜ਼ਾ ਲੈਂਦੇ ਹਾਂ, ਉਹ ਕਿੰਨਾ ਮਹਿੰਗਾ ਵਾ। ਅਸੀਂ ਅੱਜ ਤੋਂ 7 ਸਾਲ ਪਹਿਲਾਂ ਇਹ ਜਿਹੜੀ ਕੋਠੀ ਸੀ, ਇਹਨੂੰ ਕਰਕੇ ਤਿਆਰ ਖੜੀ ਕੀਤਾ ਵਾ, ਢਾਂਚਾ ਖੜਾ ਵਾ, ਔਰ ਉਹ ਸਾਰੀ ਖਰਾਬ ਹੋ ਰਹੀ ਆ। ਔਰ ਉਸ ਤੋਂ ਬਾਅਦ ਸਾਨੂੰ ਕੋਈ ਬਿਜਲੀ ਦਾ ਕਨੈਕਸ਼ਨ ਨਹੀਂ ਮਿਲਿਆ, ਕੋਈ ਸਾਨੂੰ ਉੱਥੇ ਸੁਵਿਧਾ ਨਹੀਂ ਮਿਲੀ, ਜਿਹਦੇ ਕਰਕੇ ਸਾਡਾ ਸਾਰਾ ਪੈਸਾ ਮਿੱਟੀ ਹੋ ਰਿਹਾ ਵਾ। ਔਰ ਸਾਨੂੰ ਰੋਣ ਆਉਂਦਾ ਦੇਖ ਕੇ ਇਸ ਚੀਜ਼ ਨੂੰ ਕਿ ਸਾਡੇ ਜਿਹੜੀ ਮਿਹਨਤ ਦੀ ਕਮਾਈ ਆ, ਚਾਹੇ ਉਹ ਕੋਈ ਵੀ ਆ, ਚਾਹੇ ਭਾਈ ਕੋਈ ਪ੍ਰਾਈਵੇਟ ਕੰਮ ਕਰ ਰਿਹਾ ਵਾ, ਚਾਹੇ ਕੋਈ ਬਿਜ਼ਨਸਮੈਨ ਆ, ਚਾਹੇ ਸਰਵਿਸਮੈਨ ਆ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਕਰਦਾ ਵਾ, ਹਰ ਇੱਕ ਨੇ ਆਪਣੇ ਆਪਣੇ ਕੰਜੂਸੀ ਕਰਕੇ ਆਪਣੇ ਆਪਣੇ ਕਿਸੇ ਨਾ ਕਿਸੇ ਤਰੀਕੇ ਨਾਲ ਪੈਸੇ ਜੋੜੇ ਹੁੰਦੇ ਆ ਕਿ ਮੈਂ ਇੱਕ ਉਹਦਾ ਸੁਪਨਾ ਹੁੰਦਾ ਕਿ ਮੈਂ ਆਪਣਾ ਘਰ ਬਣਾਵਾਂਗਾ, ਆਪਣੇ ਬੱਚਿਆਂ ਨੂੰ ਸੋਹਣੀ ਇੱਕ ਚੀਜ਼ ਦੇਵਾਂਗਾ। ਲੇਕਿਨ ਇਸ ਚੀਜ਼ ਤੇ ਦੁੱਖ ਆਉਣ ਡਿਆ ਬੜਾ ਕਿ ਸਾਰੇ ਜਿੰਨੇ ਮੇਰੇ ਭੈਣ ਭਰਾ ਇੱਥੇ ਲਾਗੇ ਜਿਹੜੇ ਜਿਨ੍ਹਾਂ ਨੇ ਕੋਠੀਆਂ ਬਣਾਈਆਂ ਵਾ, ਉਹਨਾਂ ਨੇ ਕਿਸੇ ਤਰ੍ਹਾਂ ਆ ਜਨਰੇਟਰ ਲਿਆ ਲਿਆ ਕੇ ਕਿਰਾਏ ਤੋਂ ਉਹਨਾਂ ਨੇ ਕੋਠੀਆਂ ਤਿਆਰ ਕੀਤੀਆਂ ਤੇ ਲੇਕਿਨ ਇੱਥੇ ਆਣ ਕੇ ਬੜਾ ਦੁੱਖ ਲੱਗਦਾ ਕਿ ਸਾਨੂੰ ਜਿਹੜੀ ਮੇਨ ਸਹੂਲਤ ਆ ਬਿਜਲੀ ਦੀ, ਉਹ ਹੀ ਅਜੇ ਤੱਕ ਨਹੀਂ ਮਿਲੀ।
ਸਰ, ਬਿਜਲੀ ਦੀ ਗੱਲ ਕਰੀਏ ਤਾਂ ਖੰਭੇ ਤਾਂ ਲੱਗੇ ਹੋਏ ਤੇ ਇੱਥੇ ਤਾਰਾਂ ਵੀ ਆ ਸਾਰਾ ਤੇ ਬਿਜਲੀ ਤੁਸੀਂ ਕਹਿ ਰਹੇ ਕਿ ਨਹੀਂ ਹੈ, ਕੀ ਕਾਰਨ?
ਜੀ, ਇਹ ਜੀ ਦੇਖੋ, ਹਰ ਇੱਕ ਕਲੋਨੀ ਜਿਹੜੀ ਹੈ ਨਾ ਬਣਦੀ ਆ, ਹਰ ਇੱਕ ਮੈਂ ਵੇਖਿਆ ਚੀਜ਼ ਦਾ ਕਿ ਮੈਂ ਤਜਰਬਾ ਕੀਤਾ ਕਿ ਹਰ ਇੱਕ ਕਲੋਨੀ ਨਾ ਗਾਹਕ ਖਿੱਚਣ ਵਾਸਤੇ ਸਾਰਾ ਕੁਝ ਕਰਦੀ ਆ, ਲੇਕਿਨ ਇਹਦੇ ਪਿੱਛੇ ਦੇਖੋ ਤੁਸੀਂ ਕਿਤੇ ਦਾ ਕਨੈਕਸ਼ਨ ਕਿਤੇ ਜੁਆਇੰਟ ਨਹੀਂ ਹੋਇਆ, ਕਿਤੇ ਇਹਨੂੰ ਕੋਈ ਸਪਲਾਈ ਨਹੀਂ ਦਿੱਤੀ ਗਈ ਤਾਰਾਂ ਨੂੰ, ਬਸ ਤਾਰਾਂ ਕੱਲੀਆਂ ਹੀ ਇਹ ਖੜੀਆਂ ਨੇ ਇੱਥੇ, ਇਹ ਵੇਖਣ ਵਾਸਤੇ ਹੀ ਹੈ ਸਾਰਾ ਕੁਝ।
ਕੋਈ ਪਾਰਕਿੰਗ ਦੀ ਵੀ ਇੱਥੇ ਤੁਹਾਨੂੰ ਦੱਸਿਆ ਗਿਆ ਸੀਗਾ ਤੇ?
ਪਾਰਕਿੰਗ ਇਹ ਦੇਖੋ ਜੀ, ਸਾਰੀ ਪਾਰਕ ਆ ਤੁਹਾਡੇ ਸਾਹਮਣੇ ਬਣੀ ਪਾਰਕ ਤੇ, ਪਰ ਇਹਦੇ ਵਿੱਚ ਕੋਈ ਸਹੂਲਤ ਨਹੀਂ ਆ। ਟੈਂਕੀ ਵੀ ਬਣੀ ਆ, ਟੈਂਕੀ ਵੀ ਉਹ ਚਿੱਟਾ ਹਾਥੀ ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਕਿ ਉਹ ਖੜੀ ਆ ਟੈਂਕੀ, ਉਹਦਾ ਕੋਈ ਉੱਥੇ ਨਹੀਂ ਆ, ਡਿੱਗਣ ਵਾਲੀ ਟੈਂਕੀ ਹੈ, ਪਤਾ ਕੋਈ ਨਹੀਂ ਕਿਦਨ ਇਹਨੇ ਡਿੱਗ ਪੈਣਾ ਤੇ ਕਿਹਦਾ ਕਿਹਦਾ ਨੁਕਸਾਨ ਕਰਨਾ ਵਾ।
ਕੋਈ ਜਿਹੜੇ ਆਉਣ ਜਾਣ ਵਾਲੇ ਰਸਤੇ ਆ, ਜਿਹੜੀਆਂ ਕੰਧਾਂ ਸਾਈਡ ਤੇ ਹੋਈਆਂ ਵਾ, ਇਹ ਸੇਫਟੀ ਵਾਸਤੇ ਕੀਤੀਆਂ ਗਈਆਂ?
ਹਾਂਜੀ, ਇਹ ਸੇਫਟੀ ਵਾਸਤੇ ਕੀਤੀਆਂ ਗਈਆਂ ਸੀ ਕੰਧਾਂ ਕੰਪਨੀ ਵੱਲੋਂ, ਲੇਕਿਨ ਇਹਦੀ ਕੋਈ ਮੇਨਟੇਨੈਂਸ ਨਹੀਂ ਆ, ਕੋਈ ਇਹਨੂੰ ਦੇਖਭਾਲ ਨਹੀਂ ਕਰਦਾ, ਕੋਈ ਸਿਕਿਉਰਿਟੀ ਵਾਲਾ ਇੱਧਰ ਆਉਂਦਾ ਨਹੀਂ। ਸਿਕਿਉਰਿਟੀ ਇਹਨਾਂ ਨੇ ਰੱਖੀ ਜ਼ਰੂਰ ਆ, ਲੇਕਿਨ ਇਧਰਲੇ ਪਾਸੇ ਉਹ ਆਉਣ ਨਹੀਂ ਦਿੰਦੇ।
ਕੋਈ ਇੱਥੇ ਜਿਸ ਤਰ੍ਹਾਂ ਕੋਈ ਡਰ ਵੀ ਆ, ਕੋਈ ਜਿਸ ਤਰ੍ਹਾਂ ਦਾ ਮਾਹੌਲ ਤੁਸੀਂ ਦੱਸ ਰਹੇ ਹੋ?
ਹਾਂਜੀ, ਮੈਂ ਤੁਹਾਨੂੰ ਦੱਸ ਹਾਂ ਜੀ, ਬਿਲਕੁਲ ਬਿਲਕੁਲ।
ਚੋਰੀ ਦਾ ਜਾਂ ਕੋਈ?
ਮੈਂ ਤੁਹਾਡੇ ਚੈਨਲ ਜਰੀਏ ਮੈਂ ਦੱਸਣਾ ਚਾਹੁੰਦਾ ਕਿ ਇੱਥੇ ਜਦੋਂ ਅਸੀਂ ਕੋਠੀ ਬਣਾ ਰਹੇ ਸੀ, ਮੈਂ 1 ਲੱਖ ਰੁਪਏ ਦਾ ਜਨਰੇਟਰ ਸੀਗਾ ਜਿਹੜਾ ਮੈਂ ਕਿਸੇ ਕੋਲ ਲਿਆਂਦਾ ਸੀਗਾ ਮੰਗਵਾ ਕਿ ਮੇਰਾ ਆਪਣਾ ਦੋਸਤ ਸੀਗਾ, ਉਹਦੇ ਕੋਲ ਮੈਂ ਮੰਗਵਾ ਲਿਆਂਦਾ ਸੀ ਕਿ ਮੈਂ ਕੋਠੀ ਬਣਾ ਰਿਹਾ ਤੇ ਮੈਨੂੰ ਜਨਰੇਟਰ ਦਿਓ। ਔਰ ਉਹ ਜਨਰੇਟਰ ਇੱਥੋਂ ਚੋਰ ਪਿੱਛੋਂ ਕੰਧ ਤੋੜ ਤੋੜ ਕੇ ਪਤਾ ਨਹੀਂ ਕਿਸ ਤਰ੍ਹਾਂ, ਰੱਬ ਜਾਣੇ, ਰਾਤੋਂ ਰਾਤ ਉਹ ਜ਼ਿਆਦਾ ਜਨਰੇਟਰ ਜਿਹੜਾ ਸੀਗਾ ਮੇਰਾ ਲੱਖ ਰੁਪਏ ਦਾ ਨੁਕਸਾਨ ਕੀਤਾ ਚੋਰਾਂ ਨੇ।
ਤੁਹਾਡਾ ਕਹਿਣ ਦਾ ਮਤਲਬ ਇੱਥੇ ਕੋਈ ਸੇਫਟੀ ਵੀ ਨਹੀਂ?
ਨਹੀਂ, ਕੋਈ ਸੇਫਟੀ ਨਹੀਂ ਜੀ, ਹਰ ਪਾਸੇ ਉਧਰੋਂ।
ਕੀ ਕਹਿ ਸਕਦੇ ਹੋ ਕਿ ਇੱਕ ਬਿਲਕੁਲ ਬੇਔਲਾਦ ਵਾਂਗੂ ਜਿਹੜਾ ਵਾ ਉਹ ਸਾਨੂੰ ਦਿੱਤਾ ਗਿਆ ਹੈ ਜਿਹੜੀ।
ਜੀ, ਇੱਕ ਜਿਸ ਤਰ੍ਹਾਂ ਯਤੀਮ ਬੱਚਾ ਹੁੰਦਾ ਨਾ, ਜਿਹਦਾ ਕੋਈ ਮਾਈ ਬਾਪ ਨਹੀਂ ਹੁੰਦਾ, ਇਹ ਸਾਡੇ ਨਾਲ ਉਹ ਹਾਲ ਕੀਤਾ ਇਸ ਕੋਲੋਨਾਈਜ਼ਰ ਨੇ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਰ ਇੱਕ ਭੈਣ ਭਰਾ ਨੂੰ ਕਿ ਇਹ ਜਿਹੜੇ ਕਲੋਨਾਈਜ਼ਰ ਆ ਨਾ, ਚਾਹੇ ਉਹ ਸਰਕਾਰਾਂ ਨੇ, ਚਾਹੇ ਕੋਈ ਵੀ ਆ, ਮੀਡੀਆ ਵਾ, ਇਹ ਥੋੜਾ ਜਿਹਾ ਉਦਮ ਕਰਨ ਤੇ ਇਹੋ ਜਿਹੇ ਕੋਲੋਨਾਈਜ਼ਰ ਨੂੰ ਨੱਥ ਪਾਈ ਜਾਵੇ ਕਿ ਜਿਹੜੇ ਨਜਾਇਜ਼ ਇਹੋ ਜਿਹੇ ਕੰਮ ਕਰ ਰਹੇ ਔਰ ਸਾਡੇ ਵਰਗਿਆਂ ਦੀ ਮਿਹਨਤ ਦੀ ਕਮਾਈ ਦਾ ਜਿਹੜਾ ਨਜਾਇਜ਼ ਫਾਇਦਾ ਲੈਣ ਡਏ ਆ ਔਰ ਆਪਣੇ ਘਰ ਭਰ ਰਹੇ ਆ। ਤੋ ਇਹਨਾਂ ਚੀਜ਼ਾਂ ਨੂੰ ਨੱਥ ਪੈਣੀ ਚਾਹੀਦੀ ਹੈ ਤੁਹਾਡੇ ਮੀਡੀਅਮ ਚੈਨਲ ਦੇ ਜ਼ਰੀਏ ਔਰ ਸਰਕਾਰ ਦੇ ਜ਼ਰੀਏ। ਮੈਂ ਗੱਲ ਪਹੁੰਚਾਉਣਾ ਚਾਹੁੰਦਾ ਤੁਹਾਡੇ ਮੀਡੀਅਮ ਦੇ ਜ਼ਰੀਏ ਕਿ ਸਰਕਾਰ ਇਹਨਾਂ ਲੋਕਾਂ ਨੂੰ ਨੱਥ ਪਾਵੇ ਕਿ ਇਹ ਲੋਕ ਜਿਹੜੇ ਇਸ ਤਰ੍ਹਾਂ ਦੀਆਂ ਕਲੋਨੀਆਂ ਬਣਾ ਬਣਾ ਕੇ ਲੋਕਾਂ ਨੂੰ ਠੱਗ ਰਹੇ। ਬਹੁਤ ਸਾਰੇ ਇਸ ਆਪਣੇ ਪੰਜਾਬ ਦੇ ਵਿੱਚ ਇਹੋ ਜਿਹੇ ਕੰਮ ਹੈਗੇ ਆ ਕਿ ਤੁਹਾਡੇ ਚੈਨਲ ਵੀ ਦਿਖਾਉਂਦੇ ਉਹਨਾਂ ਚੀਜ਼ਾਂ ਨੂੰ ਕਿ ਕਲੋਨੀਆਂ ਬਹੁਤ ਸਾਰੀਆਂ ਬਣੀਆਂ ਨੇ, ਲੇਕਿਨ ਉੱਥੇ ਐਨਓਸੀ ਨਹੀਂ ਹੈਗੀ ਕਲੋਨੀ ਦੀ, ਕਿਸੇ ਦੀ ਕੋਈ ਸਮੱਸਿਆ, ਕਿਸੇ ਦੀ ਕੋਈ ਸਮੱਸਿਆ ਵਾ।
ਹੁਣ ਮੰਗ ਕੀ ਕਰਦੇ ਹੋ? ਕਿਸੇ ਅਧਿਕਾਰੀ ਨਾਲ ਮਿਲੇ ਤੁਸੀਂ, ਉਹਨਾਂ ਨੇ ਕੋਈ ਗੱਲਬਾਤ ਕੀਤੀ?
ਹਾਂਜੀ, ਅਧਿਕਾਰੀਆਂ ਨੂੰ ਮਿਲਿਆ ਗਿਆ ਜੀ। ਅਧਿਕਾਰੀਆਂ ਦੇ ਕੋਲ ਵੀ ਜਦ ਤੱਕ ਇਹ ਕਲੋਨਾਈਜ਼ਰ ਜਿਹੜੀ ਇਹਨਾਂ ਦੀ ਬਣਦੀ ਬਾਕੀ ਰਾਸ਼ੀ ਆ, ਜਿਹੜੀ ਇਹਨਾਂ ਨੇ ਬੈਂਕ ਗਾਰੰਟੀ ਦੇਣੀ ਆ, ਉਹ ਬੈਂਕ ਗਾਰੰਟੀ ਇਹਨਾਂ ਨੂੰ ਦੇ ਨਹੀਂ ਰਹੇ। ਸਾਡੇ ਬਿਜਲੀ ਬੋਰਡ ਦੇ ਅਧਿਕਾਰੀਆਂ ਨੂੰ ਲਿਆ ਕੇ ਨਹੀਂ ਦੇ ਰਹੇ, ਉਹਨਾਂ ਨੂੰ ਟਾਲ ਮਟੋਲ ਕਰ ਰਹੇ ਆ ਕਾਫੀ ਦੇਰ ਤੋਂ। ਔਰ ਇਹ ਚਾਹੀਦਾ ਆ, ਸਰਕਾਰ ਨੂੰ ਵੀ ਚਾਹੀਦਾ ਵਾ ਕਿ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਇਹਨਾਂ ਨੂੰ ਤੁਰੰਤ ਕਰਕੇ ਤੇ ਲੋਕਾਂ ਨੂੰ ਸਹੂਲਤ ਜਿਹੜੀ ਦਿੱਤੀ ਜਾਵੇ, ਤਾਂ ਕਿ ਸਰਕਾਰ ਦੀ ਵੀ ਵਾਹ ਵਾਹ ਚਾਰੇ ਪਾਸੇ ਹੋਵੇ। ਔਰ ਸਰਕਾਰ ਨੂੰ ਇਹ ਚਾਹੀਦਾ ਸਾਰੇ ਪਾਸੇ ਕਿ ਇਹੋ ਜਿਹੀਆਂ ਚੀਜ਼ਾਂ ਲੱਭ ਕੇ, ਇਹੋ ਜਿਹੇ ਲੋਕਾਂ ਨੂੰ ਲੱਭ ਕੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ। ਔਰ ਜਿਹੜੇ ਸਾਡੇ ਵਰਗੇ ਲੋਕ ਇਹਨਾਂ ਤੋਂ ਪ੍ਰਭਾਵਿਤ ਹੋਏ ਨੇ, ਜਿਹੜੀਆਂ ਇਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋਏ ਨੇ, ਜਿਹੜੀਆਂ ਇਹਨਾਂ ਦੀਆਂ ਠੱਗੀਆਂ ਤੋਂ ਪ੍ਰਭਾਵਿਤ ਹੋਏ ਨੇ, ਉਹਨਾਂ ਨੂੰ ਇਨਸਾਫ ਮਿਲ ਸਕੇ।
ਸ਼ੁਭਮ ਇਨਕਲੇਵ ਜਿਹੜੀ ਆ, ਉਹਦੇ ਕੁਝ ਲੋਕਾਂ ਨੂੰ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਵਾ, ਉਹਦਾ ਕੀ ਹੈਗਾ?
ਮੇਰਾ ਨਾਮ ਅਨਿਲ ਸ਼ਰਮਾ ਹੈ ਜੀ। ਇਸ ਬਾਰੇ, ਸ਼ੁਭਮ ਗਾਰਡਨ ਬਾਰੇ ਜੋ ਤੁਸੀਂ ਪੁੱਛ ਰਹੇ ਹੋ, ਉਹਦੇ ਬਾਰੇ ਮੈਂ ਕਹਿਣਾ ਚਾਹਾਂਗਾ ਕਿ ਜਿਹੜੀ ਐਨਓਸੀ ਤੇ ਰਜਿਸਟਰੀਆਂ ਦੀ, ਐਨਓਸੀ ਲੈਣ ਤੇ ਰਜਿਸਟਰੀਆਂ ਕਰਾਉਣ ਦੀ ਜਿਹੜੀ ਸਾਰੀ ਜ਼ਿੰਮੇਵਾਰੀ ਸੀ, ਉਹ ਐਸਜੀਐਸ ਐਸੋਸੀਏਟ ਦੀ ਬਣਦੀ ਸੀ, ਕਿਉਂਕਿ ਇਹ ਸਾਰੀ ਗੱਲ ਜਿਹੜੇ ਉੱਥੋਂ ਦੇ ਗਾਹਕ ਹੈ ਉਹਨਾਂ ਨੂੰ ਵੀ ਪਤਾ ਵਾ, ਕਿਉਂਕਿ ਇਹ ਸਾਰੀ ਗੱਲ ਉਹਨਾਂ ਦੇ ਰਜਿਸਟਰੀਆਂ ਜਾਂ ਐਗਰੀਮੈਂਟ ਵਿੱਚ ਦਰਜ ਹੈ ਕਿ ਸਾਰੀ ਜਿਹੜੀ ਐਨਓਸੀ ਲੈਣੀ ਤੇ ਜੋ ਵੀ ਡਿਵੈਲਪਮੈਂਟ ਦੇ ਕੰਮ ਸੀ, ਉਹਨਾਂ ਨੇ ਐਸਜੀਐਸ ਐਸੋਸੀਏਟਸ ਨੇ ਕਰਨੇ ਸੀ, ਨਾ ਕਿ ਮਹਾਕਾਲੀ ਨੇ। ਮੇਰੇ ਮੁਤਾਬਕ ਜਿਹੜੇ ਆ ਹੁਣ ਮਹਾਕਾਲੀ ਨੇ, ਮੇਰੇ ਮੁਤਾਬਕ ਜਿਹੜੇ ਮਹਾਕਾਲੀ ਡਿਵੈਲਪਰਸ ਨੇ ਆਪਣੀ 38 ਲੱਖ ਦੀ ਬੈਂਕ ਗਾਰੰਟੀ ਜਿਹੜੀ ਪੈਸੇ ਜਮ੍ਹਾਂ ਕਰਾ ਚੁੱਕੇ ਬਿਜਲੀ ਬੋਰਡ ਨੂੰ, ਤੇ ਲੋਕਾਂ ਦੇ ਮੁਸ਼ਕਲਾਂ ਨੂੰ ਵੇਖਦੇ ਹੋਏ ਬਾਕੀ ਜਿਹੜੀ ਐਨਓਸੀ ਲੈਣ ਦੀ ਜਾਂ ਹੋਰ ਜਿਹੜੀ ਡਿਵੈਲਪਮੈਂਟ ਦੇ ਕੰਮ ਹੈ, ਉਹ ਵੀ 3 ਤੋਂ 4 ਮਹੀਨੇ ਦੇ ਵਿੱਚ ਮਤਲਬ ਪੂਰੇ ਕਰਵਾਉਣ ਦੀ ਪੂਰੀ ਉਮੀਦ ਹੈ ਜੀ।
ਮਤਲਬ ਕਿ ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ, ਜਿਹੜੀਆਂ ਉਹਨਾਂ ਦੇ ਹੈਗੀ ਪ੍ਰੋਬਲਮਸ ਹੈ, ਉਹ ਠੀਕ ਹੋ ਜਾਣਗੀਆਂ?
ਹਾਂ, ਬਿਲਕੁਲ ਸਰ, ਉਹ 4-5 ਮਹੀਨੇ ਦਾ ਟਾਈਮ ਲੱਗੇਗਾ, ਪਰ ਧੀਰੇ ਧੀਰੇ ਜਿਸ ਤਰ੍ਹਾਂ ਅਸੀਂ ਅਪਲਾਈ ਵੀ ਕੀਤਾ ਹੈ ਬਿਜਲੀ ਬੋਰਡ ਨੂੰ, ਉਹ ਮਤਲਬ ਕਿ ਐਨਓਸੀ ਲੈਣ ਦੀ ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਡਿਵੈਲਪਮੈਂਟ ਦੇ ਕੰਮ ਵੀ ਕਰਵਾ ਦੇਵਾਂਗੇ।